ਇੱਥੇ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਇਸ ਵਕਤ ਦੀ ਵੱਡੀ ਖਬਰ ਇਸ ਸਾਹਮਣੇ ਆ ਰਹੀ ਹੈ। ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਐਲਾਨ ਦਿੱਤਾ ਹੈ। ਵਿਰਸਾ ਸਿੰਘ ਵਲਟੋਹਾ ਉਮੀਦਵਾਰ ਹੋਣਗੇ। ਇੱਥੇ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਵਿਰਸਾ ਸਿੰਘ ਵਲਟੋਹਾ ਨੂੰ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਐਲਾਨ ਦਿੱਤਾ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜੋ ਲਿਸਟ ਹੁਣ ਜਾਰੀ ਹੋਈ ਹੈ, ਤਾਂ ਖਡੂਰ ਸਾਹਿਬ ਤੋਂ ਉਮੀਦਵਾਰ ਦਾ ਐਲਾਨ ਕੀਤਾ ਹੈ। ਵਿਰਸਾ ਸਿੰਘ ਵਲਟੋਹਾ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਵਿਰਸਾ ਸਿੰਘ ਵਲਟੋਹਾ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਨੇ ਤੇ ਉੱਥੇ ਹੀ ਅੰਮ੍ਰਿਤਪਾਲ ਸਿੰਘ ਵੀ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਨੇ। ਤਾਂ ਖਡੂਰ ਸਾਹਿਬ ਤੋਂ ਉਮੀਦਵਾਰ ਦਾ ਐਲਾਨ ਸ਼੍ਰੋਮਣੀ ਅਕਾਲੀ ਦਲ ਨੇ ਕਰ ਦਿੱਤਾ। ਇਸ ਨੂੰ ਲੈ ਕੇ ਸਵਾਲ ਵੀ ਉੱਠ ਰਹੇ ਸਨ ਕਿ ਹੁਣ ਤੱਕ ਖਡੂਰ ਸਾਹਿਬ ਦੇ ਲਈ ਕਿਉਂ ਨਹੀਂ ਉਮੀਦਵਾਰ ਐਲਾਨਿਆ ਗਿਆ ਤੇ ਹੁਣ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਐਲਾਨ ਦਿੱਤਾ ਹੈ। ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨਿਆ ਹੈ। ਤਾਂ ਦੱਸ ਦਈਏ, ਸੀਨੀਅਰ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਤੇ ਸਾਰੀਆਂ ਸੀਟਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰਾਂ ਦਾ ਐਲਾਨ ਹੁਣ ਕਰ ਦਿੱਤਾ ਹੈ। ਜੋ ਨਵੀਂ ਲਿਸਟ ਆਈ ਹੈ ਸਾਹਮਣੇ, ਉਸ ਦੇ ਵਿੱਚ ਜੋ ਖਡੂਰ ਸਾਹਿਬ ਪੰਥਕ ਸੀਟ ਹੈ, ਲੰਮੇ ਸਮੇਂ ਤੋਂ ਇਤਿਹਾਸ ਰਿਹਾ ਹੈ ਇਸ ਦਾ। ਤੇ ਦਲਜੀਤ ਜੁੜ ਗਏ ਨੇ ਜ਼ਿਆਦਾ ਜਾਣਕਾਰੀ ਦੇਣ ਲਈ। ਦਲਜੀਤ, ਸ਼੍ਰੋਮਣੀ ਅਕਾਲੀ ਦਲ ਨੇ ਬਾਕੀ ਰਹੀਆਂ ਸੀਟਾਂ ਤੇ ਵੀ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਤੇ ਖਡੂਰ ਸਾਹਿਬ ਸੀਟ ਖਾਸ ਤੌਰ ਤੇ ਚਰਚਾ ਵਿੱਚ ਇਸ ਲਈ ਕਿਉਂਕਿ ਪੰਥਕ ਸੀਟ ਇਹ ਮੰਨੀ ਜਾਂਦੀ ਹੈ ਤੇ ਪਹਿਲਾਂ ਚਰਚਾ ਚੱਲ ਰਹੀ ਸੀ ਕਿ ਅੰਦਰ ਖਾਤੇ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਕਰ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ, ਪਰ ਹੁਣ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਜੀ।
ਨੀਲਮ, ਜਿਸ ਤਰੀਕੇ ਨਾਲ ਦੇਖਿਆ ਜਾਵੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣਾ 14ਵਾਂ ਕੈਂਡੀਡੇਟ ਖਡੂਰ ਸਾਹਿਬ ਤੋਂ ਉਤਾਰ ਦਿੱਤਾ ਗਿਆ ਤੇ ਜਿਸ ਤਰੀਕੇ ਨਾਲ ਪਹਿਲਾਂ ਚਰਚਾਵਾਂ ਸੀਗੀਆਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਦੀ ਵੀ ਚਰਚਾ ਹੋਈ, ਪਰ ਹੁਣ ਕਿਤੇ ਨਾ ਕਿਤੇ ਸਾਰੇ ਜੋ ਡਾਊਟ ਸੀਗੇ ਉਹ ਕਲੀਅਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰ ਦਿੱਤੇ ਗਏ ਨੇ। ਵਿਰਸਾ ਸਿੰਘ ਵਲਟੋਹਾ ਨੂੰ ਹੁਣ ਉਮੀਦਵਾਰ ਐਲਾਨਿਆ ਗਿਆ, ਜਿਸ ਵਿਚਕਾਰ ਇੱਕ ਪੰਥਕ ਸੀਟ ਖਡੂਰ ਸਾਹਿਬ ਨੂੰ ਜੋ ਕਿਹਾ ਜਾਂਦਾ, ਤਰਨਤਾਰਨ ਹਲਕਾ ਜੋ ਅੰਮ੍ਰਿਤਸਰ ਦੇ ਕੁਝ ਹਲਕੇ ਆ ਜਾਂਦੇ ਆ, ਖਡੂਰ ਸਾਹਿਬ ਸੀਟ ਦੇ ਵਿੱਚ ਕਿਤੇ ਨਾ ਕਿਤੇ ਇਹ ਹਲਕਾ ਸ਼ੁਰੂ ਤੋਂ ਜਿਹੜਾ ਪੰਥਕ ਰਿਹਾ ਅਤੇ ਪੰਥਕ ਸੋਚ ਵਾਲੇ ਵਿਚਾਰਧਾਰਾ ਵਾਲੇ ਲੋਕ ਇਸ ਸੀਟ ਤੇ ਜ਼ਿਆਦਾ ਕਾਬਜ਼ ਰਹਿੰਦੇ ਨੇ ਤੇ ਨਾਲ ਹੀ ਹੁਣ ਵਿਰਸਾ ਸਿੰਘ ਵਲਟੋਹਾ ਖਡੂਰ ਸਾਹਿਬ ਤੋਂ ਉਮੀਦਵਾਰ ਹੋਣਗੇ। ਨਾਲ ਹੀ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ ਲਾਲਜੀਤ ਸਿੰਘ ਭੁੱਲਰ ਹੋਰਾਂ ਨੂੰ ਉਮੀਦਵਾਰ ਐਲਾਨਿਆ ਗਿਆ ਤੇ ਆਹਮਣੇ ਸਾਹਮਣੇ ਕਹਿ ਸਕਦੇ ਕਿ ਇੱਕ ਟੱਕਰ ਵਾਲਾ ਮੈਚ ਹੋਵੇਗਾ। ਇੱਕ ਮੰਤਰੀ ਦੇ ਸਾਹਮਣੇ ਵਿਰਸਾ ਸਿੰਘ ਵਲਟੋਹਾ ਹੁਣ ਲੋਕ ਸਭਾ ਉਮੀਦਵਾਰ ਹੋਣਗੇ ਅਤੇ ਕੋਰ ਕਮੇਟੀ ਦੇ ਮੈਂਬਰ ਵੀ ਨੇ ਵਿਰਸਾ ਸਿੰਘ ਵਲਟੋਹਾ। ਲਗਾਤਾਰ ਕਹਿ ਸਕਦੇ ਕਿ ਆਪਣੀ ਸੇਵਾਵਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਿਭਾ ਚੁੱਕੇ ਨੇ। 1984 ਦੇ ਵਕਤ ਵੀ ਕਿਤੇ ਨਾ ਕਿਤੇ ਵੱਡਾ ਬੈਕਗ੍ਰਾਉਂਡ ਉਸ ਹਿੱਸੇ ਦੇ ਨਾਲ, ਆਪਰੇਸ਼ਨ ਬਲੂ ਸਟਾਰ ਦੇ ਨਾਲ ਕਿਤੇ ਨਾ ਕਿਤੇ ਵਿਰਸਾ ਸਿੰਘ ਵਲਟੋਹਾ ਸਾਂਝਾ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਰਹਿ ਚੁੱਕੇ ਨੇ। ਹੁਣ ਵੱਡੀ ਜ਼ਿੰਮੇਵਾਰੀ ਖਡੂਰ ਸਾਹਿਬ ਤੋਂ ਦਿੱਤੀ ਗਈ ਆ। ਹੁਣ ਦੇਖਣਾ ਹੋਵੇਗਾ ਕਿ ਕਾਂਗਰਸ ਵੱਲੋਂ ਕਿਹੜਾ ਉਮੀਦਵਾਰ ਸਾਹਮਣੇ ਰੱਖਿਆ ਜਾਂਦਾ, ਕਿਉਂਕਿ ਦੋਵਾਂ ਪਾਰਟੀਆਂ ਵੱਲੋਂ ਆਪਣੇ ਆਪਣੇ ਕੈਂਡੀਡੇਟ ਉਤਾਰ ਦਿੱਤੇ ਗਏ ਨੇ ਜੀ।
ਤੇ ਦਲਜੀਤ, ਕੀ ਚੁਣੌਤੀਆਂ ਇਸ ਸਮੇਂ ਰਹਿ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ? ਉਂਝ ਤਾਂ ਖਡੂਰ ਸਾਹਿਬ ਦੀ ਸੀਟ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੀ ਮੰਨੀ ਜਾਂਦੀ ਹੈ। ਇਵਨ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਛੱਡਿਆ, ਉਹਨਾਂ ਨੇ ਵੀ ਚੰਗੀ ਵੋਟਾਂ ਹਾਸਲ ਕੀਤੀਆਂ ਸਨ। 1989 ਗਵਾਹ ਹੈ ਉਸ ਸਮੇਂ ਦਾ। ਜੀ।
ਬਿਲਕੁਲ ਨੀਲਮ, ਜਿਸ ਤਰੀਕੇ ਨਾਲ ਜੇ ਦੇਖਿਆ ਜਾਵੇ ਖਡੂਰ ਸਾਹਿਬ ਸੀਟ ਸ਼ੁਰੂ ਤੋਂ ਹੀ, ਜਿਸ ਤਰੀਕੇ ਨਾਲ ਪਹਿਲਾਂ ਵੀ ਜ਼ਿਕਰ ਕੀਤਾ ਕਿ ਪੰਥਕ ਮਸਲਿਆਂ ਦੇ ਕਰਕੇ ਇਹ ਖਡੂਰ ਸਾਹਿਬ ਜੋ ਸੀਟ ਹੈ ਇਹ ਬਹੁਤ ਅਹਿਮ ਮੰਨੀ ਜਾਂਦੀ ਹੈ ਅਤੇ ਨਾਲ ਹੀ ਇੱਥੇ ਆਮ ਤੌਰ ਤੇ ਪਹਿਲਾਂ ਜਿਵੇਂ ਬਿਕਰਮ ਸਿੰਘ ਮਜੀਠੀਆ ਦਾ ਨਾਮ ਚਰਚਾ ਦੇ ਵਿੱਚ ਸੀਗਾ, ਕਿਉਂਕਿ ਜੋ ਮਾਝੇ ਦਾ ਏਰੀਆ, ਜੇ ਮਾਝੇ ਦੇ ਏਰੀਏ ਦੀ ਗੱਲ, ਉਸ ਇਲਾਕੇ ਦਾ ਜੋ ਸਿਨੈਰੀਓ ਆ ਉੱਥੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਜੋ ਵੋਟ ਬੈਂਕ ਆ ਉਹ ਕਾਫੀ ਦੇਖਣ ਨੂੰ ਮਿਲਦਾ ਤੇ ਅਕਾਲੀ ਦਲ ਦੇ ਜੋ ਲੀਡਰ ਨੇ ਕਾਫੀ ਐਕਟਿਵ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹਰਿਮੰਦਰ ਸਾਹਿਬ ਦਾ ਨਜ਼ਦੀਕ ਹੋਣਾ ਅਤੇ ਬਹੁਤ ਸਾਰੇ ਸਿੱਖ ਧਾਰਮਿਕ ਸੰਸਥਾਨ ਉੱਥੇ ਉਹ ਖਡੂਰ ਸਾਹਿਬ ਸੀਟ ਦੇ ਵਿੱਚ ਹੋਣਾ ਅਤੇ ਕਹਿ ਸਕਦੇ ਕਿ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਆ। ਜਿਸ ਤਰੀਕੇ ਨਾਲ ਕਾਂਗਰਸ ਵੱਲੋਂ ਵੀ ਕਾਂਗਰਸ ਦੇ ਜੋ ਮੌਜੂਦਾ ਐਮਪੀ ਨੇ ਜਸਬੀਰ ਡਿੰਪਾ ਜੀ, ਹੋ ਸਕਦਾ ਕਿ ਕਾਂਗਰਸ ਪਾਰਟੀ ਉਹਨਾਂ ਦੀ ਥਾਂ ਕੋਈ ਹੋਰ ਕੈਂਡੀਡੇਟ ਐਲਾਨੇ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਬਹੁਤ ਸਾਰੀ ਮੀਟਿੰਗਾਂ ਦਿੱਲੀ ਦੇ ਵਿੱਚ ਹੋਈਆਂ ਕਿ ਜਸਬੀਰ ਡਿੰਪਾ ਮੀਟਿੰਗ ਵਿੱਚ ਗਏ, ਪਰ ਉਹ ਜੋ ਚਰਚਾਵਾਂ ਸੀਗੀਆਂ ਕਿ ਖਡੂਰ ਸਾਹਿਬ ਤੋਂ ਹੁਣ ਕੋਈ ਕਾਂਗਰਸ ਨਵਾਂ ਕੈਂਡੀਡੇਟ ਦੇ ਸਕਦੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਸਰਵੇ ਮੁਤਾਬਕ ਕੈਂਡੀਡੇਟ ਬਦਲੇ ਜਾ ਰਹੇ ਨੇ, ਮੌਜੂਦਾ ਐਮਪੀਆਂ ਦੀ ਜੋ ਸੀਟ ਹੈ, ਮੌਜੂਦਾ ਐਮਪੀ ਨੇ ਉਹਨਾਂ ਨੂੰ ਬਦਲ ਕੇ ਕਿਸੇ ਹੋਰ ਨੂੰ ਸੀਟ ਦਿੱਤੀ ਜਾ ਰਹੀ ਹੈ। ਐਸੇ ਦੇ ਨਾਲ ਹੀ ਹੁਣ ਵਿਰਸਾ ਸਿੰਘ ਵਲਟੋਹਾ ਨੂੰ ਇੱਕ ਵੱਡੀ ਜ਼ਿੰਮੇਵਾਰੀ ਇਸ ਵਿਚਕਾਰ ਦਿੱਤੀ ਗਈ ਹੈ। ਤੇ ਨਾਲ ਹੀ ਜੇ ਗੱਲ ਕੀਤੀ ਜਾਵੇ, ਅਕਾਲੀ ਦਲ ਕਹਿ ਸਕਦੇ ਕਿ ਦੋ ਵਾਰ ਇਸ ਸੀਟ ਤੇ ਕਾਬਜ਼ ਰਿਹਾ ਗਾ ਅਤੇ ਜੋ ਰਣਜੀਤ ਸਿੰਘ ਬ੍ਰਹਮਪੁਰਾ ਹੋਰਾਂ ਦਾ ਇਹ ਇਸ ਇਲਾਕੇ ਦੇ ਵਿੱਚ ਕਾਫੀ ਦਬਦਬਾ ਰਿਹਾ ਅਤੇ ਰਤਨ ਸਿੰਘ ਅਜਨਾਲਾ ਜਿਹੜੇ ਕਹਿ ਸਕਦੇ ਕਿ ਦੋ ਵਾਰ ਇਸ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਂਸਦ ਰਹੇ, ਕਿ ਤਕਰੀਬਨ 10 ਸਾਲ ਦਾ ਸਮਾਂ ਇਸ ਸੀਟ ਤੇ ਅਕਾਲੀ ਦਲ ਦਾ ਕਾਬਜ਼ ਰਿਹਾ ਤੇ ਬਾਅਦ ਦੇ ਵਿੱਚ 19 ਦੇ ਇਲੈਕਸ਼ਨ ਦੇ ਵਿਚਕਾਰ ਜਸਵੀਰ ਸਿੰਘ ਡਿੰਪਾ ਜਿਹੜੀ ਕਿ ਕਾਂਗਰਸ ਦੇ ਐਮਪੀ ਬਣਦੇ ਨੇ। ਜੀ।
ਜੀ, ਬਹੁਤ ਸ਼ੁਕਰੀਆ ਦਲਜੀਤ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਲੋਕ ਸਭਾ ਚੋਣਾਂ ਵਿੱਚ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ, ਖਡੂਰ ਸਾਹਿਬ ਪੰਥਕ ਸੀਟ ਮੰਨੀ ਜਾਂਦੀ ਹੈ ਤੇ ਆਮ ਆਦਮੀ ਪਾਰਟੀ ਨੇ ਲਾਲਜੀਤ ਭੁੱਲਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਦੇ ਵਿੱਚ ਉਤਾਰਿਆ, ਬੀਜੇਪੀ ਨੇ ਮਨਜੀਤ ਮੰਨਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਉੱਥੇ ਹੀ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਸੰਭਾਵੀ ਉਮੀਦਵਾਰ ਵਜੋਂ ਦੇਖੇ ਜਾ ਰਹੇ ਨੇ ਤੇ ਆਜ਼ਾਦ ਤੌਰ ਤੇ ਅੰਮ੍ਰਿਤਪਾਲ ਸਿੰਘ ਵੀ ਇੱਥੋਂ ਚੋਣ ਲੜੇਗਾ। ਤਾਂ ਇੱਥੇ ਐਨਐਸਏ ਦੇ ਤਹਿਤ ਫਿਲਹਾਲ ਡਿਬਰੂਗੜ੍ਹ ਜੇਲ੍ਹ ਵਿੱਚ ਹਨ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਐਲਾਨ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਥੋਂ ਚੋਣ ਲੜੇਗਾ। ਤਾਂ ਖਡੂਰ ਸਾਹਿਬ ਦੀ ਪੰਥਕ ਸੀਟ ਹੈ, ਤਾਂ ਇੱਥੇ ਪਹਿਲਾਂ ਤੋਂ ਦੇਖਿਆ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਦਬਦਬਾ ਲੰਮੇ ਸਮੇਂ ਤੋਂ ਦੇਖਿਆ ਗਿਆ ਇਸ ਸੀਟ ਤੇ। ਹਾਲਾਂਕਿ ਇਹ ਵੀ ਦੇਖਿਆ ਗਿਆ ਕਿ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਛੱਡਿਆ, ਆਜ਼ਾਦ ਚੋਣ ਲੜੀ ਜਾਂ ਫਿਰ ਆਪਣੀ ਅਲੱਗ ਤੋਂ ਪਾਰਟੀ ਬਣਾ ਕੇ ਚੋਣ ਲੜੀ, ਉਹ ਵੀ ਇਸ ਸੀਟ ਤੋਂ ਚੰਗੀ ਵੋਟਾਂ ਲੈ ਕੇ ਅੱਗੇ ਵਧੇ। ਤੇ ਇਸ ਤੋਂ ਇਲਾਵਾ ਇਸ ਵਾਰ ਅੰਮ੍ਰਿਤਪਾਲ ਸਿੰਘ ਵੀ ਮੈਦਾਨ ਦੇ ਵਿੱਚ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਦੇ ਵਿੱਚ ਉਤਾਰਿਆ। ਤੇ 1989 ਦਾ ਇਸ ਸੀਟ ਦਾ ਆਪਣਾ ਇਤਿਹਾਸ ਹੈ, ਕਈ ਰਿਕਾਰਡ ਉਸ ਸਮੇਂ ਤੇ ਤੋੜੇ ਗਏ। ਜੇਲ੍ਹ ਵਿੱਚ ਸਨ ਸਿਮਰਨਜੀਤ ਸਿੰਘ ਮਾਨ ਜਦੋਂ ਜਿੱਤ ਹਾਸਲ ਕੀਤੀ ਤੇ ਉੱਥੇ ਉਹਨਾਂ ਦੀ ਪਾਰਟੀ ਦੇ ਤੇ ਜਿਨ੍ਹਾਂ ਨੂੰ ਉਹਨਾਂ ਨੇ ਸਮਰਥਨ ਕੀਤਾ, ਆਜ਼ਾਦ ਤੌਰ ਤੇ ਵੀ ਜੋ ਉਮੀਦਵਾਰ ਖੜੇ ਹੋਏ 1989 ਦੇ ਵਿੱਚ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਤਾਂ ਵੱਡਾ ਇਤਿਹਾਸ ਹੈ ਇਸ ਖਡੂਰ ਸਾਹਿਬ ਸੀਟ ਦਾ। ਪਹਿਲਾਂ ਤਰਨਤਾਰਨ ਸੀਟ ਹੁੰਦੀ ਸੀ ਇਹ, ਤਾਂ ਖਡੂਰ ਸਾਹਿਬ ਦੇ ਲਈ ਹੁਣ ਉਮੀਦਵਾਰ ਦਾ ਐਲਾਨ ਕਰ ਦਿੱਤਾ। ਸਸਪੈਂਸ ਚੱਲ ਰਿਹਾ ਸੀ ਇਸ ਸੀਟ ਨੂੰ ਲੈ ਕੇ ਕਿ ਸ਼੍ਰੋਮਣੀ ਅਕਾਲੀ ਦਲ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨੇਗਾ ਜਾਂ ਫਿਰ ਨਹੀਂ। ਇਸ ਨੂੰ ਲੈ ਕੇ ਸਸਪੈਂਸ ਚੱਲ ਰਿਹਾ ਸੀ ਕਿ ਅੰਦਰ ਖਾਤੇ ਅੰਮ੍ਰਿਤਪਾਲ ਸਿੰਘ ਨੂੰ ਕੀ ਸ਼੍ਰੋਮਣੀ ਅਕਾਲੀ ਦਲ ਸਮਰਥਨ ਕਰ ਰਿਹਾ, ਪਰ ਹੁਣ ਸਾਰਾ ਸਸਪੈਂਸ ਇੱਥੇ ਖਤਮ ਹੁੰਦਾ ਹੋਇਆ ਨਜ਼ਰ ਆਇਆ। ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਬੇਹੱਦ ਹੀ ਅਹਿਮ ਸੀਟ ਇਹ ਲੋਕ ਸਭਾ ਦੀ, 13 ਲੋਕ ਸਭਾ ਸੀਟਾਂ ਚੋਂ ਜੇਕਰ ਗੱਲ ਕੀਤੀ ਜਾਵੇ ਬਠਿੰਡਾ, ਸੰਗਰੂਰ, ਖਡੂਰ ਸਾਹਿਬ, ਅੰਮ੍ਰਿਤਸਰ, ਇਹ ਕੁਝ ਹੌਟ ਸੀਟਾਂ ਨੇ ਤੇ ਖਡੂਰ ਸਾਹਿਬ ਪੰਥਕ ਸੀਟ ਵਜੋਂ ਇਸ ਦੀ ਪਛਾਣ ਤੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਇਸ ਤੇ ਕਾਬਜ਼ ਵੀ ਰਿਹਾ। ਤੇ ਉੱਥੇ ਇਹ ਵੀ ਦੇਖਿਆ ਗਿਆ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਪੱਤਾ ਖੋਲ ਦਿੱਤਾ ਹੈ। ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਵੱਲੋਂ ਮੈਦਾਨ ਵਿੱਚ ਨੇ ਤੇ ਉੱਥੇ ਬੀਜੇਪੀ ਨੇ ਮਨਜੀਤ ਮੰਨਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਕਾਂਗਰਸ ਦੇ ਸੰਭਾਵੀ ਉਮੀਦਵਾਰ ਰਾਣਾ ਗੁਰਜੀਤ ਸਿੰਘ ਦੱਸੇ ਜਾ ਰਹੇ ਨੇ। ਹਾਲਾਂਕਿ ਕਾਂਗਰਸ ਦੀ ਅਗਲੀ ਲਿਸਟ ਕਦੋਂ ਆਉਂਦੀ ਹੈ ਸਾਹਮਣੇ, ਇਹ ਵੀ ਵੇਖਣਾ ਅਹਿਮ ਰਹੇਗਾ, ਕਿਉਂਕਿ ਸੀਈਸੀ ਦੀ ਬੈਠਕਾਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਕਾਂਗਰਸ ਦਾ ਉਮੀਦਵਾਰ ਇਥੋਂ ਕੌਣ ਹੋਵੇਗਾ, ਇਹ ਵੀ ਵੇਖਣਾ ਆਪਣੇ ਆਪ ਵਿੱਚ ਅਹਿਮ ਰਹੇਗਾ। ਪੰਥਕ ਸੀਟ ਹੈ ਤੇ ਕਾਂਗਰਸ ਕੀ ਸੋਚ ਵਿਚਾਰ ਕਰਕੇ ਇਸ ਸੀਟ ਤੇ ਕਿਹੜੇ ਉਮੀਦਵਾਰ ਨੂੰ ਟਿਕਟ ਦਿੰਦੀ ਹੈ, ਇਸ ਤੇ ਸਾਰਿਆਂ ਦੀਆਂ ਨਿਗਾਹਾਂ ਨੇ। ਤੇ ਉੱਥੇ ਅੰਮ੍ਰਿਤਪਾਲ ਸਿੰਘ ਆਜ਼ਾਦ ਤੌਰ ਤੇ ਇਸ ਸੀਟ ਤੋਂ ਚੋਣ ਲੜੇਗਾ। ਪਰਿਵਾਰਕ ਮੈਂਬਰਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਗਿਆ ਸੀ। ਤਾਂ ਖਡੂਰ ਸਾਹਿਬ ਤੋਂ ਹੁਣ ਤਸਵੀਰ ਆਲਮੋਸਟ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ ਕਿ ਆਖਰ ਕਿਹਨਾਂ ਵਿਚਾਲੇ ਮੁੱਖ ਮੁਕਾਬਲਾ ਹੋਣ ਜਾ ਰਿਹਾ। ਆਮ ਆਦਮੀ ਪਾਰਟੀ ਦੇ ਲਾਲਜੀਤ ਭੁੱਲਰ ਮੈਦਾਨ ਦੇ ਵਿੱਚ ਨੇ, ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਮਨਜੀਤ ਮੰਨਾ ਬੀਜੇਪੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਕਾਂਗਰਸ ਦਾ ਹਾਲਾਂਕਿ ਕੌਣ ਉਮੀਦਵਾਰ ਹੋਵੇਗਾ, ਇਸ ਤੇ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਉੱਥੇ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਨੇ ਤੇ ਅਕਾਲੀ ਦਲ ਨੇ ਸਾਰੀਆਂ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਤੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਨੂੰ ਇਸ ਵਾਰੀ ਮੈਦਾਨ ਦੇ ਵਿੱਚ ਉਤਾਰਿਆ। ਖਡੂਰ ਸਾਹਿਬ ਬੇਹੱਦ ਹੀ ਅਹਿਮ ਸੀਟ ਲੋਕ ਸਭਾ ਚੋਣਾਂ ਦੇ ਲਈ। ਤਾਂ ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਖਡੂਰ ਸਾਹਿਬ ਪਹਿਲਾਂ ਤਰਨਤਾਰਨ ਸੀਟ ਹੁੰਦੀ ਸੀ ਤੇ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਸਾਹਿਬਾਨਾਂ ਦੀ। ਤਾਂ ਉੱਥੇ ਹੀ ਇਹ ਦੱਸ ਦਈਏ ਕਿ ਖਡੂਰ ਸਾਹਿਬ ਵਿੱਚ ਹੁਣ ਮੁਕਾਬਲਾ ਇੱਥੇ ਹੋਰ ਦਿਲਚਸਪ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਨੇ ਲਾਲਜੀਤ ਭੁੱਲਰ ਨੂੰ ਮੈਦਾਨ ਦੇ ਵਿੱਚ ਜਿਵੇਂ ਉਤਾਰਿਆ ਤੇ ਉੱਥੇ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੋਮਣੀ ਅਕਾਲੀ ਦਲ ਨੇ, ਕਾਂਗਰਸ ਦੇ ਸੰਭਾਵੀ ਉਮੀਦਵਾਰ ਰਾਣਾ ਗੁਰਜੀਤ ਸਿੰਘ ਇੱਥੇ ਦੱਸੇ ਜਾ ਰਹੇ ਨੇ, ਤਾਂ ਮਨਜੀਤ ਮੰਨਾ ਬੀਜੇਪੀ ਨੇ ਉਮੀਦਵਾਰ ਐਲਾਨੇ ਨੇ। ਤਾਂ ਖਡੂਰ ਸਾਹਿਬ ਲੋਕ ਸਭਾ ਚੋਣ ਹਲਕਾ ਜਿਸ ਦਾ ਆਪਣਾ ਇਤਿਹਾਸ ਹੈ, 13 ਲੋਕ ਸਭਾ ਹਲਕਿਆਂ ਵਿੱਚੋਂ ਇੱਕ, ਤੇ ਇੱਥੇ ਵੋਟਰਾਂ ਦੀ ਗਿਣਤੀ ਵੀ ਤਕਰੀਬਨ ਜੋ ਸਾਹਮਣੇ ਆਈ ਹੈ 13 ਲੱਖ ਦੇ ਕਰੀਬ ਹੈ। ਤੇ ਉੱਥੇ ਹੀ ਜੋ ਪੋਲਿੰਗ ਸਟੇਸ਼ਨ ਹੈ 1441, ਲੋਕ ਸਭਾ ਹਲਕਾ 9 ਵਿਧਾਨ ਸਭਾ ਹਲਕਿਆਂ ਵਿੱਚ ਦੇਖਿਆ ਗਿਆ ਤੇ ਵਿਧਾਨ ਸਭਾ ਹਲਕੇ ਇਸ ਦੇ ਅੰਡਰ ਪੈਂਦੇ ਆ ਜੰਡਿਆਲਾ ਗੁਰੂ, ਤਰਨਤਾਰਨ, ਖੇਮਕਰਨ, ਪੱਟੀ, ਸ਼੍ਰੀ ਖਡੂਰ ਸਾਹਿਬ, ਬਾਬਾ ਬਕਾਲਾ, ਕਪੂਰਥਲਾ, ਸੁਲਤਾਨਪੁਰ ਲੋਧੀ, ਜੀਰਾ। ਤੇ ਲੋਕ ਸਭਾ ਦੇ ਮੈਂਬਰਾਂ ਦੀ ਜੇਕਰ ਗੱਲ ਕੀਤੀ ਜਾਵੇ, ਜੋ ਰਣਜੀਤ ਸਿੰਘ ਬ੍ਰਹਮਪੁਰਾ, ਇਸ ਤੋਂ ਇਲਾਵਾ ਰਤਨ ਸਿੰਘ ਅਜਨਾਲਾ, ਜਿਨ੍ਹਾਂ ਦੀ ਚੰਗੀ ਪਕੜ ਇਸ ਏਰੀਆ ਤੇ ਰਹੀ ਹੈ ਇਸ ਤੋਂ ਪਹਿਲਾਂ ਵੀ, ਤਾਂ ਹੁਣ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਹਿਲਾਂ ਤਰਨਤਾਰਨ ਇਹ ਹਲਕਾ ਹੁੰਦਾ ਸੀ, ਤਾਂ ਹੁਣ ਸਾਰੀਆਂ ਸੀਟਾਂ ਦੇ ਲਈ, ਇੱਥੋਂ ਤੱਕ ਕਿ ਚੰਡੀਗੜ੍ਹ ਦੇ ਲਈ ਵੀ ਜੋ ਐਲਾਨ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰ ਦਿੱਤਾ ਗਿਆ। ਤਾਂ ਵਿਰਸਾ ਸਿੰਘ ਵਲਟੋਹਾ ਨੂੰ ਖਡੂਰ ਸਾਹਿਬ ਤੋਂ ਇੱਥੇ ਉਮੀਦਵਾਰ ਐਲਾਨਿਆ ਤੇ ਕਮੇਟੀ ਦੀ ਬੈਠਕ ਹੋਈ, ਸ਼੍ਰੋਮਣੀ ਅਕਾਲੀ ਦਲ ਦੀ ਬੈਠਕ ਦੇ ਵਿੱਚ ਇਹ ਫੈਸਲਾ ਲਿਆ ਗਿਆ। ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਆਮ ਆਦਮੀ ਪਾਰਟੀ ਨੇ ਲਾਲਜੀਤ ਭੁੱਲਰ ਨੂੰ ਮੈਦਾਨ ਦੇ ਵਿੱਚ ਉਤਾਰਿਆ, ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਉੱਥੇ ਹੀ ਬੀਜੇਪੀ ਨੇ ਮਨਜੀਤ ਮੰਨਾ ਨੂੰ ਮੈਦਾਨ ਦੇ ਵਿੱਚ ਉਤਾਰਿਆ। ਆਜ਼ਾਦ ਤੌਰ ਤੇ ਅੰਮ੍ਰਿਤਪਾਲ ਸਿੰਘ ਇਥੋਂ ਚੋਣ ਲੜਨਗੇ। ਐਨਐਸਏ ਦੇ ਤਹਿਤ ਫਿਲਹਾਲ ਡਿਬਰੂਗੜ੍ਹ ਜੇਲ੍ਹ ਵਿੱਚ ਨੇ, ਪਰ ਜਦੋਂ ਅਸੀਂ ਕਾਨੂੰਨੀ ਮਾਹਰ ਨਾਲ ਚਰਚਾ ਕੀਤੀ ਤਾਂ ਉਹ ਕਹਿੰਦੇ ਹੋਏ ਨਜ਼ਰ ਆਏ ਸਨ ਅਜਿਹਾ ਕੁਝ ਨਹੀਂ ਹੈ ਜੋ ਉਹਨਾਂ ਨੂੰ ਨਹੀਂ ਰੋਕ ਸਕਦਾ ਚੋਣ ਲੜਨ ਤੋਂ, ਕਿਉਂਕਿ ਦੋਸ਼ ਤੈਅ ਨਹੀਂ ਹੈ। ਤੇ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਉਮੀਦਵਾਰ ਐਲਾਨ ਦਿੱਤਾ ਹੈ ਤੇ ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਲਿਸਟ ਵੀ ਪੂਰੀ ਹੋ ਗਈ ਹੈ Punjab ਦੀਆਂ 13 ਸੀਟਾਂ ਦੇ ਲਈ ਤੇ ਉੱਥੇ ਹੀ ਚੰਡੀਗੜ੍ਹ ਦੀ ਇੱਕ ਸੀਟ ਲਈ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਤਾਂ ਹੁਣ ਇੱਥੇ ਤਸਵੀਰ ਤਮਾਮ ਪਾਰਟੀਆਂ ਦੀ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕੌਣ ਕਿਹੜੇ ਹਲਕੇ ਤੋਂ ਇਸ ਚੋਣ ਮੈਦਾਨ ਦੇ ਵਿੱਚ ਹੈ ਤੇ ਉੱਥੇ ਹੀ ਸਿਰਫ ਇੱਥੇ ਕਾਂਗਰਸ ਦੇ ਉਮੀਦਵਾਰ ਦਾ ਐਲਾਨ ਬਾਕੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸਾਰੀਆਂ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਤੇ ਖਡੂਰ ਸਾਹਿਬ ਬੇਹੱਦ ਹੀ ਅਹਿਮ ਸੀਟ, ਕਿਉਂਕਿ ਇਹ ਪੰਥਕ ਸੀਟ ਹੈ, ਤਾਂ ਇਸ ਲਈ ਬੇਹੱਦ ਚਰਚਾ ਤੋਂ ਬਾਅਦ, ਡਿਸਕਸ਼ਨ ਤੋਂ ਬਾਅਦ ਇੱਥੇ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਜੰਡਿਆਲਾ ਗੁਰੂ, ਤਰਨਤਾਰਨ, ਖੇਮਕਰਨ, ਪੱਟੀ, ਖਡੂਰ ਸਾਹਿਬ ਤੇ ਬਾਬਾ ਬਕਾਲਾ, ਕਪੂਰਥਲਾ, ਸੁਲਤਾਨਪੁਰ ਲੋਧੀ, ਜੀਰਾ, ਇਹ ਉਹ ਵਿਧਾਨ ਸਭਾ ਹਲਕੇ ਨੇ ਜੋ ਖਡੂਰ ਸਾਹਿਬ ਦੇ ਅੰਡਰ ਆਉਂਦੇ ਨੇ ਤੇ ਅਕਾਲੀ ਦਲ ਨੇ ਇੱਥੇ ਉਮੀਦਵਾਰ ਐਲਾਨ ਦਿੱਤਾ ਹੈ। ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸਾਰੇ ਉਮੀਦਵਾਰਾਂ ਦਾ ਐਲਾਨ ਕਰਕੇ ਹੁਣ ਸਸਪੈਂਸ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਵੀ ਇੱਥੇ ਖਤਮ ਕਰ ਦਿੱਤਾ ਹੈ। ਤੇ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਜੋ ਸਸਪੈਂਸ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਤਾਂ ਉਸ ਨੂੰ ਹੁਣ ਖਤਮ ਕਰ ਦਿੱਤਾ ਗਿਆ। ਤੇ ਖਡੂਰ ਸਾਹਿਬ ਇਹ ਪਾਵਨ ਪਵਿੱਤਰ ਉਹ ਧਰਤੀ ਜਿੱਥੇ 8 ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ ਤੇ ਵਿਰਸਾ ਸਿੰਘ ਵਲਟੋਹਾ ਨੂੰ ਇੱਥੋਂ ਉਮੀਦਵਾਰ ਐਲਾਨ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਇੱਥੋਂ ਐਲਾਨਿਆ। ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ ਤੇ ਖਡੂਰ ਸਾਹਿਬ ਇੱਥੇ ਹੁਣ ਆਮ ਆਦਮੀ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਬੀਜੇਪੀ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਤੋਂ ਮੈਦਾਨ ਵਿੱਚ ਨੇ, ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਤੋਂ ਮੈਦਾਨ ਵਿੱਚ ਨੇ, ਬੀਜੇਪੀ ਤੋਂ ਮਨਜੀਤ ਮੰਨਾ ਮੈਦਾਨ ਦੇ ਵਿੱਚ ਨੇ। ਬਸ ਇੱਥੇ ਇੰਤਜ਼ਾਰ ਹੈ ਸਿਰਫ ਹੁਣ ਕਾਂਗਰਸ ਦੇ ਲਿਸਟ ਦਾ ਕਿ ਆਖਰ ਕਾਂਗਰਸ ਕਿਸ ਨੂੰ ਮੈਦਾਨ ਦੇ ਵਿੱਚ ਉਤਾਰਦੀ ਹੈ। ਤੇ ਖਡੂਰ ਸਾਹਿਬ ਪੰਥਕ ਸੀਟ ਦੇ ਲਈ ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਇੱਥੇ ਲੰਮੇ ਸਮੇਂ ਤੱਕ ਰਹੀ ਹੈ ਤੇ ਹੁਣ ਵੀ ਸੀਨੀਅਰ ਆਗੂ ਨੂੰ ਇਹ ਟਿਕਟ ਇਸ ਵਾਰੀ ਦਿੱਤੀ ਗਈ ਹੈ। ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਉੱਥੇ ਬੀਜੇਪੀ ਨੇ ਮਨਜੀਤ ਮੰਨਾ ਨੂੰ ਉਮੀਦਵਾਰ ਐਲਾਨਿਆ, ਆਮ ਆਦਮੀ ਪਾਰਟੀ ਨੇ ਲਾਲਜੀਤ ਭੁੱਲਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਤੇ ਖਡੂਰ ਸਾਹਿਬ ਬੇਹੱਦ ਹੀ ਇੰਪੋਰਟੈਂਟ ਇਸ ਸਮੇਂ ਲੋਕ ਸਭਾ ਸੀਟ, ਜਿਸ ਦਾ ਇੰਤਜ਼ਾਰ ਸਾਰੇ ਕਰ ਰਹੇ ਸਨ ਕਿ ਆਖਰ ਇਸ ਤੇ ਕੌਣ ਉਮੀਦਵਾਰ ਹੋਵੇਗਾ। ਤਾਂ ਹੁਣ ਇਹ ਜੇਕਰ ਦੇਖਿਆ ਜਾਵੇ 2014 ਦੀ ਗੱਲ ਕਰੀਏ ਤਾਂ 2014 ਵਿੱਚ ਲੋਕ ਸਭਾ ਚੋਣਾਂ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਸ਼੍ਰੋਮਣੀ ਅਕਾਲੀ ਦਲ, ਤਾਂ ਇਹ ਦੇਖਿਆ ਗਿਆ ਸੀ ਕਿ ਬ੍ਰਹਮਪੁਰਾ ਜਦੋਂ ਮੈਦਾਨ ਵਿੱਚ ਉਤਰੇ ਤਾਂ 9 ਹਲਕਿਆਂ ਵਿੱਚ ਵਾਧਾ ਮਿਲਿਆ ਸੀ। ਸ਼੍ਰੋਮਣੀ ਅਕਾਲੀ ਦਲ ਦੇ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਕੁੱਲ ਤਕਰੀਬਨ 4,67,000 ਇੱਥੇ ਵੋਟਾਂ ਮਿਲੀਆਂ ਸਨ। ਕਾਂਗਰਸ ਦੇ ਹਰਮਿੰਦਰ ਸਿੰਘ ਗਿੱਲ ਨੂੰ 3 ਲੱਖ ਦੇ ਕਰੀਬ ਵੋਟਾਂ ਮਿਲੀਆਂ ਸਨ ਤੇ ਆਮ ਆਦਮੀ ਪਾਰਟੀ ਨੂੰ ਇੱਥੇ 1,44,000 ਦੇ ਕਰੀਬ ਵੋਟਾਂ ਮਿਲੀਆਂ ਸਨ ਤੇ ਉੱਥੇ ਹੀ ਸਿਮਰਨਜੀਤ ਸਿੰਘ ਮਾਨ ਨੂੰ 13,990 ਇੱਥੇ ਵੋਟ ਮਿਲੇ ਸਨ। ਤਾਂ ਹਜ਼ਾਰਾਂ ਲੋਕਾਂ ਨੇ ਨੋਟਾਂ ਰਾਹੀਂ ਉਸ ਸਮੇਂ ਉਮੀਦਵਾਰਾਂ ਨੂੰ ਨਕਾਰਿਆ ਵੀ ਸੀ। 2014 ਵਿੱਚ ਜ਼ੀਰਾ ਵਿੱਚ ਸਭ ਤੋਂ ਜ਼ਿਆਦਾ ਉਸ ਸਮੇਂ ਤੇ VOTING ਹੋਈ ਸੀ। ਤਾਂ ਇਸ ਵਾਰ ਵੇਖਣਾ ਅਹਿਮ ਰਹੇਗਾ ਕਿ ਕੌਣ ਇਸ ਸੀਟ ਤੇ ਜਿੱਤਦਾ ਹੈ, ਕਿਉਂਕਿ ਅਕਾਲੀ ਦਲ ਨੇ ਸਾਰੀ ਹੁਣ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਤੇ ਅਕਾਲੀ ਦਲ ਦੀ ਲਿਸਟ ਬਹੁਤ ਕਲੀਅਰ ਹੋ ਗਈ, ਆਮ ਆਦਮੀ ਪਾਰਟੀ ਦੀ ਵੀ ਲਿਸਟ ਕਲੀਅਰ ਹੋ ਗਈ ਹੈ, ਬੀਜੇਪੀ ਨੇ ਵੀ ਆਲਮੋਸਟ ਸਾਰੀਆਂ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਕਾਂਗਰਸ ਦੀ ਫਿਲਹਾਲ ਲਿਸਟ ਸਾਹਮਣੇ ਨਹੀਂ ਆਈ ਹੈ। ਤਾਂ ਇੱਥੇ ਵੇਖਣਾ ਅਹਿਮ ਰਹੇਗਾ ਕਿ ਕਾਂਗਰਸ ਹੁਣ ਕਿਹੜੇ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰਦੀ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਰਸ਼ਦੀਪ ਕਲੇਰ ਸਾਡੇ ਨਾਲ ਜੁੜ ਗਏ ਨੇ। ਕਲੇਰ ਸਾਹਿਬ, ਬਹੁਤ ਸਵਾਗਤ ਹੈ ਜੀ Living India News ਤੇ।
ਧੰਨਵਾਦ ਜੀ।
ਕਲੇਰ ਸਾਹਿਬ, ਖਡੂਰ ਸਾਹਿਬ ਸੀਟ ਦੇ ਲਈ ਉਮੀਦਵਾਰ ਦਾ ਇੰਤਜ਼ਾਰ ਬਹੁਤ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਸੀ। ਹਾਲਾਂਕਿ ਚਰਚਾਵਾਂ ਇਹ ਸਨ ਕਿ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਸਮਰਥਨ ਕਰ ਸਕਦੇ ਹੋ, ਪਰ ਹੁਣ ਤੁਸੀਂ ਤਸਵੀਰ ਸਾਫ਼ ਕਰ ਦਿੱਤੀ ਹੈ ਜੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਫੈਸਲੇ ਜਮਹੂਰੀ ਢੰਗ ਦੇ ਨਾਲ ਕੀਤੇ ਜਾਂਦੇ ਨੇ ਔਰ ਪ੍ਰਧਾਨ ਸਾਹਿਬ ਲਗਾਤਾਰ ਜਿਹੜੇ ਹਰ ਇੱਕ ਲੋਕ ਸਭਾ ਹਲਕੇ ਦੇ, ਚਾਹੇ ਉੱਥੇ ਸਾਡੇ ਹਲਕਾ ਇੰਚਾਰਜ ਹੋਣ, ਐਮਐਲਏ, ਐਕਸ ਐਮਐਲਏ ਹੋਣ ਜਾਂ ਉੱਥੋਂ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਾਂ ਵਰਕਰਸ ਹੋਣ, ਉਹਨਾਂ ਦੀ ਸਲਾਹ ਮਸ਼ਵਰੇ ਦੇ ਨਾਲ ਹੀ Punjab ਦੀ ਹਰ ਇੱਕ ਸੀਟ ਦੇ ਉੱਤੇ ਉਮੀਦਵਾਰ ਐਲਾਨਿਆ ਗਿਆ।
ਔਰ ਖਡੂਰ ਸਾਹਿਬ ਸੀਟ ਦੇ ਉੱਤੇ ਵੀ ਜਿੱਦਾਂ ਅਸੀਂ ਕੱਲ ਵੀ ਕਿਹਾ ਸੀ ਕਿ ਬਹੁਤ ਜਲਦੀ ਹੀ ਜਿਹੜਾ ਉੱਥੇ ਦੇ ਜਿੰਨੇ ਸਾਡੇ ਲੋਕਲ ਲੀਡਰਸ਼ਿਪ ਹੈ ਜਾਂ ਲੋਕ ਜਿਹਨੂੰ ਚਾਹਣਗੇ, ਐਸਾ ਚਿਹਰਾ ਕੋਈ ਉੱਥੇ ਖਡੂਰ ਸਾਹਿਬ ਦੀ ਸੀਟ ਤੇ ਉਤਾਰਿਆ ਜਾਏਗਾ। ਸੋ ਪਾਰਟੀ ਨੇ ਇੱਕ ਪੰਥਕ ਚਿਹਰਾ ਵਿਰਸਾ ਸਿੰਘ ਵਲਟੋਹਾ ਸਾਹਿਬ, ਜਿਨ੍ਹਾਂ ਦੀ ਕੌਮ ਲਈ ਇੱਕ ਚੰਗੀ ਘਾਲਣਾ ਕੀਤੀ ਹੈ, ਜੇਲ੍ਹਾਂ ਕੱਟੀਆਂ ਨੇ, ਉਸ ਚਿਹਰੇ ਨੂੰ ਅੱਜ ਆਪਣੇ ਉਮੀਦਵਾਰ ਦੇ ਤੌਰ ਤੇ ਖਡੂਰ ਸਾਹਿਬ ਵਰਗੇ ਪੰਥਕ ਹਲਕੇ ਤੋਂ ਅੱਗੇ ਕੀਤਾ। ਔਰ ਮੈਨੂੰ ਪੂਰਨ ਯਕੀਨ ਹੈ ਕਿ ਜਿਵੇਂ Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਲੋਕਾਂ ਦਾ ਭਾਰੀ ਸਮਰਥਨ ਮਿਲ ਰਿਹਾ, ਉਸੇ ਤਰੀਕੇ ਖਡੂਰ ਸਾਹਿਬ ਸੀਟ ਤੇ ਵੀ ਲੋਕ ਖੇਤਰੀ ਪਾਰਟੀ ਦੇ ਜਿਹੜੇ ਆਪਣੇ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਸਾਹਿਬ, ਇਹਨਾਂ ਨੂੰ ਕਾਮਯਾਬ ਕਰਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਣਗੇ।
ਜੀ। ਕਲੇਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪਹਿਲਾਂ ਉਮੀਦਵਾਰਾਂ ਦਾ ਐਲਾਨ ਕਰਦਾ ਸੀ, ਪਰ ਇੱਥੇ ਇਸ ਵਾਰੀ ਇੰਨਾ ਲੇਟ ਕਿਉਂ ਐਲਾਨ ਕੀਤਾ ਗਿਆ? ਔਰ ਖਾਸ ਤੌਰ ਤੇ ਜਦੋਂ ਖਡੂਰ ਸਾਹਿਬ ਪੰਥਕ ਸੀਟ ਹੈ, ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਹੀ ਮੰਨਿਆ ਜਾਂਦਾ, ਜਦੋਂ ਪੰਥਕ ਸੀਟ ਦੀ ਗੱਲ ਆ ਜਾਂਦੀ ਹੈ ਤਾਂ ਫਿਰ ਇੰਨਾ ਸਮਾਂ ਕਿਉਂ ਲੱਗਿਆ?
ਨਹੀਂ ਦੇਖੋ, ਹਲੇ Punjab ਦੀ ਜਿਹੜੀ ਚੋਣ ਹੈ ਉਹ ਸਭ ਤੋਂ ਲਾਸਟ ਫੇਜ਼ ਦੇ ਵਿੱਚ ਹੈ, ਸੋ ਇਸ ਕਰਕੇ ਹਲੇ ਸਮਾਂ ਬਹੁਤ ਪਿਆ। ਇਸ ਵਾਰੀ ਦਰਅਸਲ ਕੀ ਹੋਇਆ ਕਿ ਚੋਣਾਂ ਇੱਕ ਤਾਂ ਐਲਾਨ ਹੋ ਗਈਆਂ ਤੇ Punjab ਸਭ ਤੋਂ ਐਂਡ ਵਾਲੇ ਫੇਜ਼ 'ਚ ਰੱਖਿਆ ਗਿਆ, ਸੋ ਸਮਾਂ ਬਹੁਤ ਸੀ। ਹਲੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਤਾਂ 14 ਦੇ 14 ਉਮੀਦਵਾਰ ਮੈਦਾਨ 'ਚ ਆ ਗਏ ਨੇ।
ਜੀ।
ਕਾਂਗਰਸ ਨੇ ਤਾਂ ਹਾਲੇ ਤੱਕ ਕੋਈ ਉਮੀਦਵਾਰ ਮੈਨੂੰ ਲੱਗਦਾ ਅੱਧੇ ਪਚੱਧੀ ਤਾਂ ਉਹਨਾਂ ਨੇ ਤਾਂ ਉਹਨਾਂ ਦੇ ਆਏ ਨੇ, ਬਾਕੀ ਤਾਂ ਹਲੇ ਲਿਸਟ ਆਉਣੀ ਹੈ। ਸੋ ਠੀਕ ਹੈ, ਸਿਲਸਿਲਾ ਚੱਲਦਾ ਰਹਿੰਦਾ,
ਉਹਨਾਂ ਦੀ ਤਾਂ ਲਾਸਟ ਵਿੱਚ ਹੀ ਆਉਂਦੀ ਹੈ ਕਲੇਰ ਸਾਹਿਬ, ਪਰ ਸ਼੍ਰੋਮਣੀ ਅਕਾਲੀ ਦਲ ਦੀ ਸਭ ਤੋਂ ਪਹਿਲਾਂ ਆਉਂਦੀ ਸੀ, ਇਸ ਕਰਕੇ ਮੈਂ ਇਹ ਸਵਾਲ ਲਿਆ। ਤੇ ਤੁਹਾਨੂੰ ਕੀ ਲੱਗਦਾ ਇਸ ਵਾਰ ਚੁਣੌਤੀ ਕੀ ਹੈ ਖਡੂਰ ਸਾਹਿਬ ਦੇ ਮੈਦਾਨ ਵਿੱਚ?
ਕੋਈ ਚੁਣੌਤੀ ਨਹੀਂ ਜੀ, Punjab ਦੇ ਵਿੱਚ ਕੋਈ ਚੁਣੌਤੀ ਨਹੀਂ। ਸ਼੍ਰੋਮਣੀ ਅਕਾਲੀ ਦਲ Punjab ਦੀ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਹੈ, ਸੋ ਚੁਣੌਤੀ ਕੋਈ ਨਹੀਂ। ਉਮੀਦਵਾਰ ਹਮੇਸ਼ਾ ਹੀ ਸਲਾਹ ਮਸ਼ਵਰੇ ਦੇ ਨਾਲ ਉਤਾਰਿਆ ਜਾਂਦਾ। ਸੋ ਵਿਰਸਾ ਸਿੰਘ ਵਲਟੋਹਾ ਸਾਹਿਬ ਉੱਥੇ ਦੇ ਜਿਹੜੇ ਲੋਕ ਕੈਡਰ ਹੈ, ਸਾਡੇ ਲੀਡਰ ਹੈ ਜਾਂ ਲੋਕਾਂ ਦੀ ਪਸੰਦ ਵਾਲੇ ਚਿਹਰੇ ਨੇ, ਸੋ ਇਹਨਾਂ ਨੂੰ ਉਤਾਰਿਆ ਗਿਆ।
ਤੇ ਕਲੇਰ ਸਾਹਿਬ, ਅੰਮ੍ਰਿਤਪਾਲ ਸਿੰਘ ਵੀ ਆਜ਼ਾਦ ਉਮੀਦਵਾਰ ਵਜੋਂ ਇੱਥੋਂ ਚੋਣ ਲੜ ਰਹੇ ਨੇ, ਹਾਲਾਂਕਿ ਜੇਲ੍ਹ ਵਿੱਚ ਨੇ ਇਸ ਸਮੇਂ ਤੇ, ਤਾਂ ਇਹ ਕਿੰਨੀ ਕੀ ਵੱਡੀ ਚੁਣੌਤੀ ਇਸ ਸਮੇਂ ਅੰਮ੍ਰਿਤਪਾਲ ਸਿੰਘ ਨੂੰ ਮੰਨਦੇ ਹੋ ਤੁਸੀਂ?
ਦੇਖੋ, ਭਾਰਤ ਦੇ ਵਿੱਚ ਡੈਮੋਕ੍ਰੇਸੀ ਹੈ, ਹਰ ਇੱਕ ਨੂੰ ਹੱਕ ਹੈ ਚੋਣ ਲੜਨ ਦਾ।
ਜੀ ਜੀ
ਸੋ ਭਾਈ ਅੰਮ੍ਰਿਤਪਾਲ ਸਿੰਘ ਅਗਰ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਨੇ ਤਾਂ ਉਹ ਪੂਰਨ ਤੌਰ ਤੇ ਉਹਨਾਂ ਦਾ ਆਪਣਾ ਹੱਕ ਹੈ, ਉਹ ਲੜ ਸਕਦੇ ਨੇ। ਸੋ ਅਲਟੀਮੇਟਲੀ ਡੈਮੋਕ੍ਰੇਸੀ ਦੀ ਖੂਬਸੂਰਤੀ ਹੈ ਕਿ ਲੋਕਾਂ ਦੇ ਹੱਥ ਫਤਵਾ, ਲੋਕਾਂ ਦੇ ਹੱਥ ਫੈਸਲਾ। ਸੋ ਲੋਕ ਜਿਹੜੇ ਵੀ ਉਮੀਦਵਾਰ ਨੂੰ ਚਾਹਣਗੇ ਉਹਨੂੰ ਦੇਸ਼ ਦੀ ਪਾਰਲੀਮੈਂਟ 'ਚ ਭੇਜ ਦੇਣਗੇ। ਪਰ ਅੱਜ ਜਿਹੜੀ Punjab ਦੀ ਸਥਿਤੀ ਹੈ, ਅੱਜ Punjab ਸ਼੍ਰੋਮਣੀ ਅਕਾਲੀ ਦਲ ਦੇ ਵੱਲ ਤੱਕਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਕੱਲੀ ਇੱਕ ਪਾਰਟੀ ਹੈ ਜਿਹਨੇ ਕਿ Punjab ਦੇ ਵਿੱਚ ਕਰਕੇ ਦਿਖਾਇਆ, ਤਾਂ ਵੋਟਾਂ ਮੰਗ ਰਹੇ ਹਾਂ। ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ, ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਸੂਬੇ ਦੇ ਵਿੱਚ ਇੱਕ ਸੁਹਿਰਦ ਮਾਹੌਲ ਹੋਵੇ, ਵਪਾਰੀ ਵੀ ਖੁਸ਼ ਹੋਵੇ, ਕਿਸਾਨ ਵੀ ਖੁਸ਼ ਹੋਵੇ, ਆਮ ਲੋਕ ਵੀ ਖੁਸ਼ ਹੋਣ, ਇਹੀ Punjab ਚਾਹੁੰਦਾ ਹੈ, ਕਿਉਂਕਿ ਇਹ ਬਾਰਡਰ ਸਟੇਟ ਹੈ।
ਜੀ।
ਬਾਰਡਰ ਸਟੇਟ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਨਾਲ ਹੀ ਤਰੱਕੀ ਕਰ ਸਕਦੀ।
Living India News ਨਾਲ ਜੁੜਨ ਦੇ ਲਈ। ਤਾਂ ਹੁਣ ਤਸਵੀਰ ਕਲੀਅਰ ਸ਼੍ਰੋਮਣੀ ਅਕਾਲੀ ਦਲ ਨੇ ਕਰ ਦਿੱਤੀ ਹੈ, 14 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਚੰਡੀਗੜ੍ਹ ਦੀ ਸੀਟ ਵੀ ਅਸੀਂ ਕਾਊਂਟ ਕਰ ਰਹੇ ਹਾਂ ਤੇ Punjab ਦੇ 13 ਦੇ 13 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਤੋਂ ਵਿਕਰਮਜੀਤ ਸਿੰਘ ਬਰਾੜ ਮੈਦਾਨ ਦੇ ਵਿੱਚ ਨੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਮੈਦਾਨ ਦੇ ਵਿੱਚ ਨੇ ਤੇ ਉੱਥੇ ਹੀ ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਚੋਣ ਮੈਦਾਨ ਵਿੱਚ ਨੇ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਜਲੰਧਰ ਤੋਂ ਮਹਿੰਦਰ ਸਿੰਘ ਕੇਪੀ ਚੋਣ ਮੈਦਾਨ ਦੇ ਵਿੱਚ ਨੇ। ਪਟਿਆਲਾ ਤੋਂ ਐਨ ਕੇ ਸ਼ਰਮਾ ਨੂੰ ਟਿਕਟ ਦਿੱਤੀ ਗਈ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਨੇ 13 ਦੀਆਂ 13 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। Punjab ਦੀਆਂ 13 ਦੀਆਂ 13 ਸੀਟਾਂ ਤੇ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ ਚੋਣ ਮੈਦਾਨ ਦੇ ਵਿੱਚ ਨੇ। ਤੇ ਸਵਾਲ ਇਹ ਤੇ ਇਹੀ ਹੈ ਕਿ ਇਤਿਹਾਸ ਖੁਦ ਨੂੰ ਦੁਹਰਾਏਗਾ। ਖਡੂਰ ਸਾਹਿਬ ਪੰਥਕ ਸੀਟ ਵਜੋਂ ਮਸ਼ਹੂਰ ਹੈ। 1989 ਦਾ ਉਹ ਇਤਿਹਾਸ ਕੋਈ ਨਹੀਂ ਭੁੱਲ ਸਕਦਾ ਜਦੋਂ ਸਿਮਰਨਜੀਤ ਸਿੰਘ ਮਾਨ ਨੇ ਜੇਲ੍ਹ ਵਿੱਚ ਰਹਿ ਕੇ ਜਿੱਤ ਹਾਸਲ ਕੀਤੀ ਸੀ ਤੇ ਜਿਨ੍ਹਾਂ ਨੂੰ ਉਹਨਾਂ ਨੇ ਸਮਰਥਨ ਕੀਤਾ, ਭਾਵੇਂ ਉਹ ਆਜ਼ਾਦ ਤੌਰ ਤੇ ਉਮੀਦਵਾਰ ਖੜੇ ਹੋਏ ਸਨ, ਉਹਨਾਂ ਨੇ ਵੀ ਜਿੱਤ ਹਾਸਲ ਕੀਤੀ। ਤਾਂ 1951 ਤੋਂ ਲੈ ਕੇ 2008 ਤੱਕ ਇਹ ਤਰਨਤਾਰਨ ਸੀਟ ਹੁੰਦੀ ਸੀ। ਤਾਂ 1989 ਦਾ ਜੋ ਇਤਿਹਾਸ ਹੈ ਉਸ ਨੂੰ ਲੈ ਕੇ ਜ਼ਿਆਦਾ ਜਾਣੀ ਜਾਂਦੀ ਹੈ। 2008 ਵਿੱਚ ਤਰਨਤਾਰਨ ਤੋਂ ਬਦਲ ਕੇ ਖਡੂਰ ਸਾਹਿਬ ਇਹ ਹਲਕਾ ਹੋਇਆ ਤੇ 1989 ਵਿੱਚ ਤਰਨਤਾਰਨ ਹਲਕੇ ਨੇ ਰਿਕਾਰਡ ਬਣਾਇਆ ਸੀ, ਰਿਕਾਰਡ ਤੋੜ ਜਿੱਤ ਹੋਈ ਸੀ। ਜੇਲ੍ਹ ਵਿੱਚ ਸਨ ਉਸ ਸਮੇਂ ਸਿਮਰਨਜੀਤ ਸਿੰਘ ਮਾਨ ਤੇ ਉਸ ਸਮੇਂ ਜਿੱਤ ਹਾਸਲ ਕੀਤੀ ਸੀ। ਤਰਨਤਾਰਨ ਹਲਕੇ ਤੋਂ 1989 ਵਿੱਚ ਸਿਮਰਨਜੀਤ ਮਾਨ ਨੇ ਜੇਲ੍ਹ ਵਿੱਚ ਬੈਠ ਕੇ ਜਿੱਤ ਹਾਸਲ ਕੀਤੀ ਸੀ ਤੇ 4,80,000 ਵੋਟਾਂ ਦੇ ਮਾਰਜਨ ਨਾਲ ਜਿੱਤੇ ਸੀ। ਤਾਂ ਸਿਰਫ ਸਿਮਰਨਜੀਤ ਸਿੰਘ ਮਾਨ ਹੀ ਨਹੀਂ, ਬਲਕਿ ਜਿਨ੍ਹਾਂ ਨੂੰ ਸਿਮਰਨਜੀਤ ਸਿੰਘ ਮਾਨ ਨੇ ਸਮਰਥਨ ਕੀਤਾ, ਭਾਵੇਂ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ, ਉਹਨਾਂ ਨੇ ਵੀ ਇੱਕ ਜਿੱਤ ਵੱਡੇ ਮਾਰਜਨ ਦੇ ਨਾਲ ਉਸ ਸਮੇਂ ਤੇ ਹਾਸਲ ਕੀਤੀ ਸੀ। ਖਡੂਰ ਸਾਹਿਬ ਵਿੱਚ ਪੰਥਕ ਮਸਲਿਆਂ ਦਾ ਦਬਾਅ ਹੈ, ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਉੱਥੇ ਹੀ ਆਜ਼ਾਦ ਉਮੀਦਵਾਰ ਵਜੋਂ ਇੱਥੇ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਵਿੱਚ ਨੇ।